ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤਾਂ ਨੂੰ ਬਾਬਾ ਸ੍ਰੀ ਚੰਦ ਜੀ ਬਾਰੇ ਦੱਸਣਾ ਚਾਹੁੰਦਾ ਤੁਹਾਨੂੰ ਮੈਂ। ਜਦੋਂ ਬਾਬਾ ਸ੍ਰੀ ਚੰਦ ਜੀ ਹੋਣ ਵਾਲੇ ਸੀ, ਇਹਨਾਂ ਦੇ ਮਾਤਾ ਨੂੰ ਸੁਪਨਾ, ਭੋਲੇ ਸ਼ੰਕਰ ਜੀ ਸੁਪਨੇ ਦੇ ਵਿੱਚ ਆਏ ਸੀ। ਤੇ ਜਦੋਂ ਬਾਬਾ ਸ੍ਰੀ ਚੰਦ ਜੀ ਪੈਦਾ ਹੋਏ ਸੀ, ਇਹਨਾਂ ਦੇ ਕੰਨਾਂ ਦੇ ਵਿੱਚ ਗੋਲ ਮੁੰਦਰਾਂ ਮਾਸ ਦੀਆਂ ਤੇ ਸੁਨਹਿਰੀ ਵਾਲ, ਚਿਹਰੇ ਤੇ ਨੂਰ। ਬਾਬਾ ਸ੍ਰੀ ਚੰਦ ਜੀ ਦੀ ਭੂਆ ਨਾਨਕੀ ਸਮਝ ਗਏ ਸੀ ਵੀ ਭੋਲੇ ਸ਼ੰਕਰ ਜੀ ਦਾ ਅਵਤਾਰ ਨੇ ਇਹ, ਪੈਦਾ ਹੋਏ ਨੇ। ਸੁਲਤਾਨਪੁਰ ਲੋਧੀ ਨੂੰ ਭਾਗ ਲੱਗਿਆ। ਬਾਬਾ ਸ੍ਰੀ ਚੰਦ ਜੀ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ, ਸੱਪਾਂ ਨੂੰ ਚੱਕ ਕੇ ਗਲ ਨਾਲ ਟੰਗ ਲੈਣਾ, ਸੱਪਾਂ ਨੂੰ ਲੱਕ ਨਾਲ ਬੰਨ੍ਹ ਲੈਣਾ। ਤੁਹਾਨੂੰ ਪਤਾ ਮੁਹੱਲੇ ਵਾਲੇ ਲੋਕ ਗੱਲਾਂ ਕਰਦੇ ਸੀ ਵੀ ਇਹ ਕੀ ਕਰਦੇ ਨੇ। ਬਾਬਾ ਸ੍ਰੀ ਚੰਦ ਜੀ ਦੇ ਮਾਤਾ ਤੇ ਭੂਆ ਜੀ ਫੜ ਫੜ ਕੇ ਇਹਨਾਂ ਨੂੰ ਘਰ ਲਿਆਉਂਦੇ ਸੀ ਤੇ ਇਹ ਫੇਰ ਬਾਹਰ ਨਿਕਲ ਜਾਂਦੇ ਸੀ। ਇੱਕ ਵਾਰ ਤਾਂ ਸਾਧੂ ਆ ਗਿਆ ਇਹਨਾਂ ਦੇ ਦਰ ਤੇ, ਬਾਬਾ ਸ੍ਰੀ ਚੰਦ ਜੀ ਦੇ, ਤੇ ਮਾਤਾ ਤੇ ਭੂਆ ਬਾਬਾ ਸ੍ਰੀ ਚੰਦ ਜੀ ਦੇ ਅੰਦਰ ਕੰਮ ਕਰਦੇ ਸੀ। ਫਕੀਰ ਨੇ ਕਿਹਾ, ਜੀ ਅੱਲਾ ਦੇ ਨਾਂ ਤੇ ਕੁਛ ਪਾ ਦਿਓ। ਫਿਰ ਬਾਬਾ ਸ੍ਰੀ ਚੰਦ ਜੀ ਨੇ ਅੰਦਰੋਂ ਬੋਰੀ ਦੇ ਵਿੱਚੋਂ ਮੁੱਠੀ ਭਰੀ, ਜਿੱਦਾਂ ਆਪਾਂ ਮੁੱਠੀ ਭਰਦੇ ਹਾਂ ਛੋਲਿਆਂ ਦੀ, ਛੋਲੇ ਹੁੰਦੇ ਸੀ, ਛੋਲਿਆਂ ਦੀ ਮੁੱਠੀ ਭਰ ਕੇ ਲਿਆ ਕੇ ਸਾਧੂ ਦੇ ਝੋਲੇ ਵਿੱਚ ਜਦੋਂ ਪਾਇਆ, ਉਹ ਛੋਲਿਆਂ ਦੇ ਹੀਰੇ ਬਣ ਗਏ। ਹੀਰੇ ਬਣੇ ਹੋਏ ਤੇ ਸਾਧੂ ਜੀ ਨੇ ਆਖਿਆ, ਬਾਬਾ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ ਸੀ, ਇਹਨਾਂ ਨੂੰ ਮੈਂ ਕੀ ਕਰਨਾ? ਜੋ ਸਾਧ ਹੁੰਦੇ ਨੇ, ਜੋ ਫੱਕਰ ਹੁੰਦੇ ਨੇ, ਫਕੀਰ ਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਤੇ ਸਾਧੂ ਜੀ ਨੇ ਦਰਸ਼ਨ ਕੀਤੇ। ਬਾਬਾ ਸ੍ਰੀ ਚੰਦ ਜੀ ਨੇ ਬਹੁਤ ਤਪੱਸਿਆ ਕੀਤੀ, ਬਹੁਤ ਬੇੜੇ ਕਈਆਂ ਦੇ ਪਾਰ ਲਾਏ ਨੇ, ਬਹੁਤ ਕੁਛ ਕੀਤਾ। ਆਪਾਂ ਜਿਉਂ-ਜਿਉਂ ਵੀਡੀਓ ਪਾਵਾਂਗੇ, ਬਾਬਾ ਸ੍ਰੀ ਚੰਦ ਜੀ ਬਾਰੇ ਦੱਸਾਂਗੇ, ਸਾਰਾ ਇਤਿਹਾਸ ਇਹਨਾਂ ਦਾ ਦੱਸਾਂਗੇ ਬਾਬਾ ਸ੍ਰੀ ਚੰਦ ਜੀ ਦਾ। ਸਾਡੇ ਕੁੱਲ ਚੋਂ ਨੇ ਬਾਬਾ ਸ੍ਰੀ ਚੰਦ ਜੀ, ਬਾਬਾ ਨਾਨਕ ਜੀ। ਆਪਣੇ ਖੇਤਾਂ ਦੇ ਵਿੱਚ ਇਹਨਾਂ ਦੀ ਜਗ੍ਹਾ, ਸਮਾਧਾਂ ਬਣੀਆਂ ਹੋਈਆਂ ਨੇ ਬਾਬਾ ਸ੍ਰੀ ਚੰਦ ਜੀ ਦੀਆਂ। ਇਸ ਕਰਕੇ ਆਪਾਂ ਵੀਡੀਓ ਦੇ